ਹਾਂਜੀ ਯਾਰ, ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਟ ਹੋਣਗੇ। ਲਓ ਵੀ ਮਿੱਤਰੋ, ਦੇਖੋ ਫਿਰ ਜਾਨਵਰ ਬੱਚੇ ਛੱਡਦੇ ਚੱਲ ਕੇ। ਪਹਿਲਾਂ ਦਿਖਾ ਦਾਂ ਤੁਹਾਨੂੰ ਮੈਂ। ਆ ਰਿਹਾ ਛੋਟਾ ਬੱਚਾ ਬਈ, ਉਹ ਬੈਠਾ ਪਰਲੇ ਪਾਸੇ ਵੱਡਾ ਬੱਚਾ। ਤੇ ਇਹਨਾਂ ਚੋਂ ਇੱਕ ਕਬੂਤਰੀ ਹੈ ਨੀ ਗੀ, ਉਹ ਤੁਹਾਨੂੰ ਦਿਖਾਉਣਾ ਮੈਂ ਕਿੱਥੇ ਆ। ਇੱਥੇ ਨੀ ਗੀ, ਉੱਪਰ ਆ ਉਹ। ਪਹਿਲਾਂ ਤੁਹਾਨੂੰ ਮੈਂ ਬੱਚੇ ਬੱਚੇ ਦਿਖਾ ਦਾਂ। ਖੁੱਲ ਜਾ। ਆ ਰਹੇ ਆਪਣੇ ਲੰਡੇ ਦੇ ਬੱਚੇ। ਪਾਸੇ ਪਾਸੇ ਪਾਸੇ, ਇੱਕ ਮਿੰਟ। ਆਹ ਦੇਖ ਲਓ ਬਈ, ਇਹ ਹਜੇ ਨਾ ਇਹਨਾਂ ਨੂੰ ਲੱਗ ਹੀ ਜਾਣੇ 7-8 ਦਿਨ, ਫਿਰ ਇਹਨਾਂ ਨੂੰ ਚੱਕਾਂਗੇ, ਉਦੋਂ ਨੂੰ ਤੁਰਨ ਲੱਗ ਜਾਣਗੇ। ਭੱਜਦੇ ਤਾਂ ਹੁਣ ਵੀ ਆ, ਪਰ ਇੰਨੇ ਨਹੀਂ ਹਜੇ। ਇਹਨਾਂ ਦਾ ਰਿਸਕ ਆ ਵੀ ਉੱਥੇ ਕੁੱਟਣ ਨਾ ਕੋਈ kabootar, ਤਾਂ ਕਰਕੇ ਨਹੀਂ ਆਪਾਂ ਚੱਕਦੇ ਹਜੇ। ਆਹ ਦੇਖ ਲਓ ਆਪਣੇ ਦੂਜੇ ਜਾਨਵਰ, ਬੱਚਾ ਲਾਲ ਸਰੀ, ਦੂਜਾ ਬੱਚਾ, ਵੱਡੇ kabootar ਤੇ ਰੱਤੀ। ਠੀਕ ਹੈ ਜੀ, ਚਲੋ ਹੁਣ ਚੱਲ ਗਏ ਉੱਪਰ। ਛਤਰੀਆਂ ਛੁਤਰੀਆਂ ਸਾਰਾ ਕੁਛ ਉੱਪਰ ਹੀ ਆ। ਮੁਰਗੀਆਂ ਦੇ ਅੱਗੇ ਪਹਿਲਾਂ ਛੱਡ। ਬਾਬਾ ਦਾ ਤੁਸੀਂ ਹੋ ਕਹਿੰਦੇ ਹੋਵੋਗੇ ਮੁਰਗੀਆਂ ਨਹੀਂ ਦਿਖਾਉਂਦੇ। ਆ ਲਓ ਫਿਰ ਚੱਕੋ ਜੀ। ਨਾਲੇ ਆਂਡਾ ਦੇਖ ਕੇ। ਨਹੀਂ ਬਈ, ਆਂਡਾ ਤਾਂ ਨਹੀਂ ਦਿੱਤਾ। ਹਾਂ ਵੀ ਪਾਣੀ ਬਦਲ ਕੇ ਗੰਦਾ ਹੋਇਆ ਪਿਆ। ਆਹ ਡੋਲ ਦੇ, ਇਹਨੂੰ ਚੰਗੀ ਤਰ੍ਹਾਂ ਨਾ ਧੋ ਕੇ ਉਧਰੋਂ ਭਰ ਕੇ ਲਿਆਈਏ। ਤੂੜੀ ਵਾਲੀ ਲੈ ਚੱਲਦੇ ਆ। ਉਹ ਲੱਗੀਆਂ ਬਈ ਛਤਰੀਆਂ। ਦਿਨ ਦੇਖ ਲਓ ਕਿਹੋ ਜਿਹਾ ਮਿਸ ਮਸਾਇਆ ਹੋ ਗਿਆ ਅੱਜ। ਲਓ ਬਈ ਉੱਪਰ ਆ ਗਏ। ਲਓ ਜੀ, ਖੁੱਡਾ ਖੋਲ ਲਿਆ, ਹੁਣ ਕੱਢਦੇ ਬੱਚੇ ਬਾਹਰ। ਬਈ ਭੂਰੀ ਆ ਬੈਠੀ ਆਪਣੀ, ਦੇਖ ਲਓ। ਤੇ ਆ ਲਿਆਂਦਾ ਇਹਦੇ ਲਈ kabootar ਨਵਾਂ, ਦੇਖੋ ਬੈਠਾ। ਦੱਸਿਓ ਬਾਈ ਕਮੈਂਟ ਕਰਕੇ kabootar ਕਿੱਦਾਂ ਦਾ ਲੱਗਿਆ। ਨਵਾਂ ਲਿਆਂਦਾ ਇਹ ਇਹਦੇ ਨਾਲ ਲਾਉਣ ਨੂੰ। ਤੇ ਆਹ ਹੋ ਗਏ ਬੱਚੇ ਬਾਈ ਸਾਰੇ ਵੱਡੇ, ਦੇਖੋ ਕਿੱਡੇ ਕਿੱਡੇ ਹੋ ਗਏ, ਸਾਰੇ ਖੜੇ ਆ ਨਾ। ਦੋ ਆ ਬੈਠੇ ਆ। ਹੁਣ ਸਾਰੇ ਛੱਡਦੇ ਆ ਬਾਹਰ ਛਤਰੀਆਂ ਤੇ, ਤੇ ਫਿਰ ਇਹਨਾਂ ਨੂੰ ਅੱਧਾ ਪੌਣਾ ਘੰਟਾ ਬੈਠਾ ਰਹਿੰਦੇ ਨੇ ਛਤਰੀਆਂ ਤੇ। ਅੱਜ ਨਹੀਂ ਜਾਲ 'ਚ ਪਾਉਂਦੇ, ਅੱਜ ਇਹਨਾਂ ਨੂੰ ਉੱਤੇ ਬਿਠਾਉਂਦੇ ਛਤਰੀ ਦੇ। ਐਂ ਦੇਖਦੇ ਆ ਅੱਜ ਕੀ ਕਰਦੇ ਆ ਇਹ। ਠੀਕ ਹੈ ਬਾਈ। ਓਏ ਓਏ, ਨਾ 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 ਵੀ ਗਾਂਡੂ ਬਈ ਓਏ, ਖੰਭ ਤਾਂ ਨਹੀਂ ਖਾਣ ਲੱਗ ਗਿਆ ਫੇਰ? ਜੇ ਮੈਨੂੰ ਲੱਗ ਗਿਆ ਨਾ ਗਾਂਡੂ ਪਤਾ ਵੀ ਖੰਭ ਖਾਣਾ ਪੁੱਤ, ਤੇ ਕਟਾਪਾ ਐਸਾ ਚੜੂਗਾ ਯਾਦ ਕਰੇਗਾ। ਆਹ ਆਪਣਾ ਡੱਕਿਆਂ ਵਾਲਾ kabootar, ਇਹਦਾ ਨਾਮ ਬਈ ਗਾਂਡੂ ਇਹਦਾ। ਇਹ ਪਤੰਦਰ ਪਹਿਲਾਂ ਖੰਭ ਖਾਂਦਾ ਹੁੰਦਾ ਸੀਗਾ, ਆਪਦੇ ਬੱਚਿਆਂ ਦੇ ਨਹੀਂ ਖਾਂਦਾ ਹੁੰਦਾ, ਦੂਜਿਆਂ ਦੇ ਬੱਚਿਆਂ ਦੇ ਖਾ ਲੈਂਦਾ ਸੀ। ਪਿਛਲੇ ਸਾਲ ਦੀ ਗੱਲ ਆ, ਐਤਕੀ ਨਹੀਂ। ਕੱਢ ਕੇ ਬਾਈ ਬਾਹਰ ਹੁਣ ਆਪਾਂ ਆਹ ਕਰ ਦਈਏ ਸਾਈਡ ਤੇ। ਤੇ ਇਹ ਜੋੜਾ ਜਿਹੜਾ ਹੁਣ ਇਹ ਬਾਈ ਥੋੜਾ ਜਿਹਾ ਇਹ 25% ਮਿਲ ਗਿਆ ਇਹ ਭੂਰੀ ਨਾ ਆਹ kabootar. ਤੇ ਬਾਕੀ ਹਜੇ ਭੂਰੀ ਵੀ 10 ਫਰ ਸਾਫ ਰਹਿੰਦਾ ਮੇਰੇ ਹਿਸਾਬ ਨਾਲ, ਕਿ ਖੰਭ ਹਜੇ ਧਰ ਲੂਗੀ ਮੇਰੇ ਹਿਸਾਬ ਨਾਲ ਆਂਡੇ। ਬਾਕੀ ਦੱਸਿਓ ਤੁਸੀਂ, ਇੱਕ ਫਰ ਸੱਟਣ ਵਾਲਾ ਰਹਿ ਗਿਆ ਬਈ ਉਹਦਾ, ਵੀ ਧਰ ਲੂਗੀ ਆਂਡੇ ਕਿ ਨਹੀਂ। ਤੇ ਇਹਨਾਂ ਦੇ ਇਸੇ ਖੁੱਡੇ 'ਚ ਧਰਾ ਲਾਂਗੇ ਆਂਡੇ, ਬੱਚੇ ਕਢਾਵਾਂਗੇ ਜਾਂ ਫਿਰ ਦੂਜੇ ਛੱਡ ਦਾਂਗੇ। ਓਏ ਉਹਦਾ ਸਿਰ ਕੁੱਟਿਆ ਕੇ ਬੈਠ ਮਾਰੀ ਬੱਚੇ ਦੇ ਸਿਰ 'ਚ।
ਬੈਠੀ ਆ ਹੈ ਫਿਰ ਮੈਨੂੰ ਤਾਂ ਡਰਾਤਾ ਸੀ ਨਾ। ਬਹਿ ਬਹਿ ਬਹਿ, ਨਹੀਂ ਕੁਛ ਕਹਿੰਦੇ। ਹੁਣ ਫੜ ਗਏ ਬਾਈ ਬੱਚੇ। ਬੱਚਿਆਂ ਦੀ ਸ਼ੁਰੂਆਤ ਕਰ ਗਏ ਆਪਾਂ, ਜਿਹੜੇ ਉਹ ਦੋ ਉੱਡਣ ਵਾਲੇ ਆ। ਬਾਹਰ ਲਈਏ ਭੇੜ, ਕਿਉਂਕਿ ਬਾਈ ਰਿਸਕ ਆ, ਇੱਥੋਂ ਹੋਰ ਵੀ kabootar ਨਿਕਲ ਸਕਦਾ ਵੱਡਾ। ਸਾਰਿਆਂ ਨੂੰ ਫੜ ਲਈਏ ਪਹਿਲਾਂ ਆਹ ਸ਼ਾਹ ਅੱਖਾ ਬੱਚਾ। ਨਾ ਵੀ ਨਾ ਵੀ ਨਾ ਵੀ ਨਾ ਵੀ, ਪੂਰੀ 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 ਬਾਈ ਵੇਖੋ ਬਹਿ ਗਈ ਜਾ ਕੇ, ਡਰ ਹੀ ਲੱਗਦਾ ਪੂਰੀ ਤੋਂ। ਆਹ ਫੜ ਲਿਆ ਲਾਲ ਚੀਨਾ ਆਪਾਂ, ਠੀਕ ਹੈ ਜੀ। ਸਾਰਿਆਂ ਨੂੰ ਪਹਿਲਾਂ ਇਹਨੂੰ ਛੱਡ ਦੇਣਾ। ਤੇ ਆ ਲੈ, ਇਹ ਤਾਂ ਉੱਡ ਹੀ ਗਿਆ, ਉਹ ਜਾਂਦਾ ਲੈ, ਇਹ ਤਾਂ ਯਾਰ ਸਿਰੇ ਦਾ ਪਾਗਲ ਹੀ ਨਿਕਲਿਆ। ਆਹ ਫੜ ਲਿਆ ਬਾਈ ਸ਼ਾਹ ਅੱਖਾ ਬੱਚਾ, ਦੇਖੋ, ਠੀਕ ਹੈ। ਇਹ ਤਾਂ ਬਹਿ ਗਿਆ ਜਾਲ ਤੇ। ਤੇ ਹੁਣ ਫੜ ਲੈਨੇ ਆਪਾਂ ਲਾਲ ਚੀਨਾ ਆਹ ਵਾਲਾ, ਠੀਕ ਹੈ ਜੀ। ਚੱਲ ਵੀ ਮਿੱਤਰਾ, ਉਹ ਬਹਿ ਗਿਆ ਜਾਲ ਤੇ ਵੀ। ਚਲੋ ਜੀ ਅਗਲੇ ਬੱਚੇ ਹੁਣ ਫੜ ਲੈਨੇ ਆਪਾਂ ਆਹ ਵਾਲਾ ਬੱਚਾ। ਓਏ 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 ਓਏ, ਇਹ ਦੇਖਦੇ ਆ ਬਾਈ ਜਾਂਦਾ ਜਾਲ ਤੇ ਕਿ ਨਹੀਂ। ਵੈਸੇ ਮੈਨੂੰ ਨਹੀਂ ਲੱਗਦਾ ਇਹ ਜਾਊਗਾ, ਕਿਉਂਕਿ ਇਹ ਛੋਟਾ ਹਜੇ। ਬਹਿ ਗਿਆ। ਚਲੋ ਜੀ, ਇੰਨੇ ਨਾਲ ਪ੍ਰੈਕਟਿਸ ਹੋ ਜਾਂਦੀ ਨਾਲੇ। ਹੁਣ ਤੈਨੂੰ ਵੀ ਦੇਖਾਂ ਮੋਟਾ, ਕਿਉਂਕਿ ਤੂੰ ਉੱਡਣ ਤਾਂ ਲੱਗ ਹੀ ਗਿਆ। ਆਹ ਲਾਲ ਚੀਨਾ ਆਪਣਾ ਆਹ ਵਾਲਾ, ਇਹ ਵਾਖਰੂ ਬੱਬਾ। ਇੱਧਰ ਨਾ ਡਿੱਗ ਪਈ, ਉੱਧਰ ਜਾ, ਉੱਧਰ ਉੱਧਰ ਸਾਹਮਣੇ ਦੇਖ ਉੱਧਰ। ਚੱਲ ਇਹਦਾ ਇੱਥੇ ਬਹਿ ਗਿਆ ਤਾਂ। ਜਾ ਜਾ ਉੱਧਰ ਹੀ ਜਾ, ਜਾ ਭੱਜ। ਜਾਊਗਾ ਜਾਊਗਾ ਜਾਊਗਾ, ਉਹ ਟੈਂਕੀ ਤੇ ਬਹਿ ਗਿਆ ਬਾਈ, ਉਹ ਬੈਠਾ। ਬਾਕੀ ਆਪਾਂ ਫੜ ਕੇ ਲੈ ਚੱਲਦੇ ਆ। ਇਹ ਵੱਧ ਤੋਂ ਵੱਧ ਆ ਜਾ ਸਕਦਾ ਵਾ। ਇਹ ਆ ਲੈ, ਉਹ ਅੰਦਰ ਹੀ ਵੜ ਗਿਆ ਤਾਂ ਲੈ। ਉਹ ਜਾ ਯਾਰ, ਇਹਦਾ ਨਿਸ਼ਾਨਾ ਤਾਂ ਆਪਣਾ ਫਿਰ ਪੂਰਾ ਪੱਕਾ, ਇਸ ਹਿਸਾਬ ਨਾਲ ਉਹ ਵੀ ਜਾਲ ਤੇ ਉੱਠ ਗਿਆ ਲੱਗੂ। ਉਦੋਂ ਬਾਅਦ ਆਹ ਬੱਚੇ ਹਜੇ ਚਾਰੇ ਪੰਜੇ ਛੋਟੇ ਆ, ਆਹ ਬੈਠੇ ਨਾ, ਇਹਨਾਂ ਨੂੰ ਹੀ ਲੈ ਕੇ ਜਾਣਾ ਪੈਣਾ ਹੱਥੋਂ ਬਾਈ। ਕੈਮਰਾ ਬਾਈ 2 ਮਿੰਟ ਬੰਦ ਕਰਦਾ ਮੈਂ, ਇਹਨਾਂ ਨੂੰ ਫੜ ਕੇ ਬਾਹਰ ਬਿਠਾ ਦਾਂ। ਚੱਕੋ ਬਾਈ, ਲਾਤਾ ਕੁੰਡਾ। ਆਹ ਬਿਠਾਤੇ ਬਾਈ ਛੋਟੇ ਬੱਚੇ। ਨਹੀਂ ਕੁੱਟਿਆ ਤਾਂ ਗਾਂਡੂ ਨੇ ਹੈ ਨਹੀਂ, ਉਹਦੇ ਖੰਭ ਜੇ ਨਹੀਂ ਹਜੇ ਆਏ, ਛੋਟਾ ਕਰਕੇ ਵਾਹਵਾ ਹੋ ਗਿਆ ਅੱਗੇ ਨਾਲੋਂ, ਅੱਗੇ ਤਾਂ ਬੜਾ ਬਰੀਕ ਜਿਹਾ ਸੀਗਾ। ਹਾਂ ਵੀ ਤੂੰ ਠੀਕ ਆ? ਇੱਧਰ ਬੈਠੇਗਾ ਜਾਲ ਤੇ? ਜਾਂਦਾ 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 ਜਾਂਦਾ। ਚੱਲ ਤੂੰ ਬਾਹਰ ਨਿਕਲ ਇੱਧਰ, ਬੇਸ਼ਰਮਾ ਮੋਹ ਨੇ ਅੰਦਰ ਵੜ ਗਿਆ। ਆ ਠੀਕ ਆ, ਇੱਧਰ ਬਹਿ ਗਿਆ ਇੱਕ ਛਤਰੀ ਤੇ।
ਇੱਧਰ ਆ ਜਾ। ਉਹ ਦੋ ਉੱਡ ਗਏ ਬਾਈ, ਸ਼ਾਹ ਅੱਖਾਂ ਤੇ ਲਾਲ ਚੀਨਾ, ਉਹ ਫਿਰਦੇ ਆ। ਆਹ ਦੇ ਆ ਗਏ। ਚਲੋ ਜੀ, ਕੋਈ ਚੱਕਰ ਨਹੀਂ। ਆਹ ਇੱਕ ਇੱਥੇ ਬਹਿ ਗਿਆ, ਉਹ ਤਾਂ ਬੈਠਾ ਰਹਿਣ ਦੋ। ਆਓ ਆ ਗਿਆ। ਚਲੋ ਜੀ, ਚਲੋ ਉਧਰ ਛਤਰੀ ਦੇ। ਚਲੋ ਵੀ, ਚਲੋ ਵੀ, ਚਲੋ ਛਤਰੀ ਤੇ, ਛਤਰੀ ਤੇ, ਛਤਰੀ ਤੇ। ਆ ਵੀ ਬਈ ਉੱਡਦਾ ਵੱਡਾ ਬੱਚਾ ਇਹ, ਉਹ ਇੱਕ ਦਾ ਉੱਠ ਗਿਆ ਓਏ। ਚਲੋ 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 ਚਲੋ। ਉਹ ਚੱਕੋ, ਦੂਜਾ ਵੀ ਗਿਆ। ਚਲੋ ਚਲੋ। ਓਏ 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 ਓਏ, ਚੱਕੋ ਵੀ, ਫੜ ਲਿਆ, ਫੜ ਲਿਆ, ਫੜ ਲਿਆ। ਬਿਠਾ ਤੇ ਬਾਈ ਸਾਰੇ। ਬਾਕੀ ਥੱਲੇ ਵਾਲੇ ਹਜੇ ਆਪਾਂ ਤਾਂ ਨਹੀਂ ਲਿਆਉਣ ਲੱਗੇ, ਜਿਹੜੇ 4-5 ਥੱਲੇ ਆ, ਕਿਉਂਕਿ ਉਹ ਬਾਈ ਹਜੇ ਹੈਗੇ ਆ ਛੋਟੇ, 5-7 ਦਿਨਾਂ ਤੱਕ ਹੋ ਜਾਣਗੇ ਵਾਹਵਾ ਖੰਭ ਜੇ ਉਹਨਾਂ ਦੇ ਆ ਜਾਣਗੇ ਬਸ। ਫਿਰ ਇੱਥੇ ਵਾਲੇ ਉਹ ਛੋਟੇ ਖੁੱਡੇ 'ਚ ਰੱਖ ਲਾਂਗੇ ਲਿਆ ਕੇ, ਥੱਲੋਂ ਚੱਕ ਹੀ ਲਿਆਵਾਂਗੇ ਬਸ। ਓਕੇ ਰਿਪੋਰਟਾਂ ਤੇ ਨਾਲੇ ਬਾਈ ਅਗਲੀ ਵੀਡੀਓ 'ਚ ਇਹਨਾਂ ਦੇ ਲਾਵਾਂਗੇ ਆਪਾਂ ਰੰਗ, ਇਹਨਾਂ ਸਾਰਿਆਂ ਦੇ ਲਾ ਦਾਂਗੇ। ਠੀਕ ਹੈ ਜੀ। ਚੱਲ ਇੱਧਰ ਆਏ ਭੋਲੂ ਆ ਗਿਆ। ਦੇਖੋ ਬਾਈ, ਕਿਉਂ ਮੰਨਦੇ ਹੋ? ਹੁਣ ਬਾਈ ਸਾਰੇ ਸੱਪ ਵਾਂਗੂ ਸਿਰੀ ਚੱਕਣ ਲੱਗ ਗਏ ਬੱਚੇ, ਤੇ ਇਹਨਾਂ ਨਾਲੇ ਐਕਟਿਵ ਰਹਿੰਦੇ ਆ। ਐਂ ਇਹਨਾਂ ਥੋੜ੍ਹੀ ਥੋੜ੍ਹੀ ਪ੍ਰੈਕਟਿਸ ਨਾ, ਇੱਧਰ ਵੀ ਵੈਸੇ ਛਤਰੀ ਲਾਉਣੀ ਚਾਹੀਦੀ ਆ, ਪਰ ਆਪਾਂ ਤਾਂ ਨਹੀਂ ਲਾਉਂਦੇ। ਉੱਧਰ ਵੀ ਲੱਗੀ ਐਂ ਤਾਂ ਵੀ ਜਾਲ ਤੇ ਨਹੀਂ, ਪਰ ਇਹ ਬਾਈ ਛਤਰੀ ਤੇ ਲੱਗੇ। ਦੇਖੋ ਉੱਧਰ ਹੁਣ ਉੱਧਰੋਂ ਉੱਡ ਕੇ ਆਏ ਨਾ, ਦੇਖ ਲਓ ਉੱਧਰ ਚੱਲ ਗਏ। ਲੈ ਉੱਧਰੋਂ ਜਦੋਂ ਹੁਣ ਡੱਕਰਾਂਗੇ ਇੱਧਰ ਆ ਜਾਣਾ ਇਹਨਾਂ ਨੇ। ਆਏ ਤਾਂ ਛਤਰੀ ਦੇ ਪੱਕੇ ਆ। ਵੇਖੋ ਇੱਧਰ ਇੱਕ ਤਾਂ ਉੱਡਣ ਲੱਗ ਗਿਆ, ਇਹ ਆਵੇ, ਇੱਕ ਆਹ ਆਵੇ, ਠੀਕ ਹੈ। ਤੇ ਇੱਕ ਇੱਥੋਂ ਹੋਰ ਜਾਊਗਾ ਆਹ ਵਾਲਾ, ਆਹ ਥੋੜ੍ਹਾ ਜਿਹਾ ਵੱਡਾ ਵਾ। ਚੱਕੋ ਐਵੇਂ ਹੁਣ ਇਹਨਾਂ ਨੂੰ ਇੱਧਰ ਭੇਜਣਾ। ਚਲੋ ਓਏ, ਚਲੋ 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 ਚਲੋ। ਉਹ ਦੇਖੋ ਉਧਰ ਛਤਰੀ ਤੇ ਉੱਧਰ ਚੱਲ ਗਿਆ ਲੈ ਬੱਚਾ। ਕਿਉਂ ਆਈਂ ਇਹਨਾਂ ਨੇ ਪੱਕੇ ਹੋ ਜਾਣਾ ਬਈ। ਇਹਨਾਂ ਨੂੰ ਵੀ ਭੇਜ ਕੇ ਦੇਖਦੇ ਆ। ਇਹ ਹੋ ਗਿਆ ਉਧਰ, ਇਹ ਹੋ ਗਿਆ ਉਧਰ। ਚੱਲ ਵੀ ਇਹਨਾਂ ਨੂੰ ਵੀ ਭੇਜਦੇ ਆ। ਹੋ ਗਿਆ ਉਧਰ। ਚੱਲ ਵੀ ਓਏ, ਤੂੰ ਹੀ ਜਾ ਕੇ ਦੇਖ ਲਾ, ਜਾ ਭੱਜ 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 ਭੱਜ। ਇਹ ਤਾਂ ਯਾਰ ਡਰਪੋਕ ਜਿਹਾ।
ਇਹ ਤਾਂ ਐਂ ਲੱਗਦਾ ਡੈਗੀ ਨਾ ਪਵੇ ਕਦੇ। ਫੜ ਕੇ ਦੇਖਾਂ, ਲੈ ਟੈਂਕੀ ਤੇ ਬਹਿ ਗਿਆ। ਪਕੜਨ 'ਚ ਹੀ ਫਾਇਦਾ ਬਾਈ ਇਹਦਾ, ਕੀ ਪਤਾ ਡੈਗੀ ਪਵੇ ਕਿਤੇ। ਇਹਨੂੰ ਨਾ ਹੀ ਛੇੜ ਗਏ ਆਪਾਂ। ਆਹ ਫੜ ਲਿਆ। ਚੱਲ ਤੂੰ ਤਾਂ ਛਤਰੀ ਵਾਲਾ ਹੀ ਆ, ਬਹਿ ਜਾ ਇੱਥੇ ਟੈਕ ਕੇ, ਛੋਟੀ ਵਾਲਾ। ਬੱਚੇ ਬਾਈ ਹੋਰ ਇੱਧਰ 7-8 ਬੱਚੇ, ਉਹ ਹਜੇ ਨਹੀਂ ਚੱਕਦੇ ਆਪਾਂ, ਕਿਉਂਕਿ ਉਹ ਵੀ ਹਜੇ ਛੋਟੇ ਆ, ਉਹ ਥੱਲੇ ਵਾਲੇ ਨਾਲੋਂ ਵੀ ਛੋਟੇ ਆ। ਬਾਕੀ ਦਿਖਾ ਦੇਣਾ ਤੁਹਾਨੂੰ ਮੈਂ। ਤੇ ਉਹ ਕੀੜੀਆਂ ਲੜ ਗਈਆਂ ਪੈਰ ਤੇ। ਆਹ ਦੇਖੋ ਬਾਈ, ਇਹ ਦੋ ਛੋਟੇ ਇੱਧਰਲੇ ਆ, ਦੋ ਹੋ ਬੈਠੇ ਆ, ਇੱਕ ਬੱਚਾ ਇੱਥੇ ਤਾਂ ਮੇਰੇ ਕੋਲੇ ਹੋ ਰਿਹਾ। ਤੇ ਬਾਕੀ ਆ ਆਪਣੀ kabootar ਨੇ ਕੱਢ ਲਏ ਆ ਬੱਚੇ, ਅੱਜ ਹੀ ਕੱਢੇ ਜਾਣੇ। ਠੀਕ ਹੈ ਜੀ। ਓਏ ਆ ਵੀ ਬੱਚਾ ਥੱਲੇ ਲੈ ਲਾ, ਗਰਮੈਸ਼ ਦੇ ਦੇ ਉਹਨੂੰ। ਆਹ ਦੇਖ ਦੋਨੇ ਆ ਵੀ ਇੱਕੋ ਜਿਹੇ ਆ, ਆ ਵੀ ਦੋਨੇ ਇੱਕੋ ਜਿਹੇ ਆ। ਠੀਕ ਹੈ ਬਾਈ। ਤੇ ਹੋਰ ਇੱਧਰ ਆਂਡੇ ਧਰੇ ਵੇ ਆ, ਤੇ ਇੱਧਰ ਵੀ ਆਂਡਾ ਧਰਿਆ ਵਾ ਇੱਕ, ਉੱਧਰ ਵੀ ਆਂਡੇ ਧਰੇ ਆ। ਬਾਕੀ ਆਹੀ ਹੈ ਸਿਸਟਮ ਇੱਧਰ ਤਾਂ। ਚਲੋ ਵੀ ਬੈਠੇ ਰਹੋ, ਪਰ ਰੰਗ ਲਾਵਾਂਗੇ ਬਾਈ ਅਗਲੀ ਵੀਡੀਓ ਚ ਇਹਨਾਂ ਦੇ ਆਪਾਂ। ਪ੍ਰੈਕਟਿਸ ਇਹ ਸੋਹਣੀ ਤੁਹਾਡੇ ਸਾਹਮਣੇ ਇਹਨਾਂ ਦੀ ਕਰਾਤੀ ਆਪਾਂ, ਜਿੰਨੀ ਵੀ ਕਰਾਉਣੀ ਸੀ। ਛਤਰੀਆਂ ਤੇ ਲੱਗ ਗਏ ਆ, ਪਰ ਗਰਮੀ ਅੱਜ ਬਾਈ ਮਿੱਸਾ ਜਿਹਾ ਦੇਣਾ ਤੇ ਗਰਮੀ ਅੱਜ ਬਹੁਤ ਆ, ਪਸੀਨਾ ਪਸੀਨਾ ਕਰਤਾ ਇਹਨੇ ਤਾਂ। ਤੇ ਆ ਇੱਧਰ ਪੱਕੇ ਲੱਗ ਗਏ, ਬਸ ਐਂ ਬੈਠੇ ਰਿਹਾ ਕਰਨਗੇ, ਇਹਨਾਂ ਨੂੰ ਏਰੀਏ ਦਾ ਪਤਾ ਲੱਗ ਜੂ। ਫੇਰ ਇਹਨਾਂ ਨੂੰ ਹਜੇ ਨਹੀਂ, ਇੱਕ ਦੋ ਦਿਨਾਂ ਤੱਕ ਨਾ ਵੱਡੀ ਢਾਂਗੀ ਉੱਪਰ ਲਾ ਕੇ ਉੱਤੇ ਢੇੜਾ ਚੜਾਇਆ ਕਰਾਂਗੇ ਇਹਨਾਂ ਨੂੰ, ਉਦੋਂ ਨੂੰ ਆ ਵੀ ਉੱਡਣ ਲੱਗ ਜਾਣਗੇ ਮਾੜਾ ਮਾੜਾ, ਐਂ ਕਰਿਆ ਕਰਾਂਗੇ। ਚਲੋ ਜੀ, ਬਾਕੀ ਠੀਕ ਹੈ ਬਾਈ, ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਵੇਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜੂਸ ਵੀਡੀਓ ਕਿੱਦਾਂ ਲੱਗੀ। ਬਾਏ ਮਿੱਤਰੋ। ਤੇ ਬਾਕੀ ਜਿਹੜੇ ਬਾਈ ਕਮੈਂਟ ਕਰਦੇ ਹੁੰਦੇ ਉਹਨਾਂ ਦਾ ਧੰਨਵਾਦ, ਕਰਦੇ ਰਿਹਾ ਕਰੋ ਸੋਹਣੇ ਸੋਹਣੇ ਕਮੈਂਟ। ਕਈ ਬਾਈ ਹਾਲ ਚਾਲ ਪੁੱਛਦੇ ਹੁੰਦੇ, ਵਧੀਆ ਬਾਈ ਚੜ੍ਹਦੀ ਕਲਾ, ਸਾਰਾ ਸਿਸਟਮ ਓਕੇ ਰਿਪੋਰਟਾਂ ਵਾ। ਖਿਆਲ ਰੱਖਿਆ ਕਰੋ ਆਪਦੇ ਜਾਨਵਰਾਂ ਦਾ। ਇਹਨਾਂ ਨੂੰ ਲਾ ਦਾਂਗੇ ਬਾਈ, ਘੰਟੇ ਕੁ ਤੱਕ ਬੈਠੇ ਰਹਿੰਦੇ, ਉਹਨਾਂ ਟਾਈਮ ਮੈਂ ਕੋਲ ਹੀ ਆ, ਨਹੀਂ ਬਿੱਲੀ ਦਾ ਵੀ ਉਨਾ ਹੀ ਡਰ ਆ ਹਜੇ।